ਦਸ ਦਿਨਾਂ ਦੇ ਵਿੱਚ ਬਵਾਸੀਰ ਨੂੰ ਬਿਲਕੁਲ ਜੜੋਂ ਖਤਮ ਕਰਨ ਵਾਲਾ ਆਪਾਂ ਜੀ ਇੱਕ ਦੇਸੀ ਨੁਕਤਾ ਤੁਹਾਨੂੰ ਦੱਸਣ ਲੱਗੇ ਹਾਂ। ਹਾਂਜੀ, ਜਿਹੜੇ ਲੋਕਾਂ ਨੂੰ ਜੀ ਬਵਾਸੀਰ ਦੀ ਦਿੱਕਤ ਹੈ, ਬੇਸ਼ੱਕ ਬਵਾਸੀਰ ਖੂਨੀ ਹੋਵੇ, ਬੇਸ਼ੱਕ ਨਾਰਮਲ ਹੋਵੇ, ਕਿਸੇ ਵੀ ਤਰ੍ਹਾਂ ਦੀ ਬਵਾਸੀਰ ਹੋਵੇ, ਜੇ ਤੁਸੀਂ ਬਵਾਸੀਰ ਵਾਸਤੇ ਦਵਾਈਆਂ ਲੈ ਲੈ ਕੇ ਅੱਕ ਗਏ, ਤੁਸੀਂ ਅੰਗਰੇਜ਼ੀ ਦਵਾਈਆਂ, ਗੋਲੀਆਂ, ਟੀਕੇ, ਦੇਸੀ ਦਵਾਈਆਂ, ਸਾਰਾ ਕੁਝ ਤੁਸੀਂ ਖਾ ਖਾ ਕੇ ਅੱਕ ਗਏ, ਤੁਸੀਂ ਪਰਹੇਜ਼ ਵੀ ਬਹੁਤ ਜ਼ਿਆਦਾ ਕਰ ਲਿਆ, ਪਰ ਫਿਰ ਵੀ ਤੁਹਾਡੀ ਬਵਾਸੀਰ ਹੈ ਜਿਹੜੀ ਉਹ ਜਾ ਨਹੀਂ ਰਹੀ, ਤਾਂ ਤੁਹਾਨੂੰ ਇੱਕ ਦੇਸੀ ਨੁਕਤਾ ਦੱਸ ਰਿਹਾ, ਪੱਕਾ ਦੇਸੀ ਨੁਕਤਾ ਦੱਸ ਰਿਹਾ। ਤੁਸੀਂ ਕਰਨਾ ਕੀ ਹੈ ਜੀ, ਸੁੱਕਿਆ ਹੋਇਆ ਨਾਰੀਅਲ ਲੈ ਕੇ ਆਉਣਾ, ਜਿਹੜਾ ਇਹਦੇ ਉੱਤੇ ਫੂਸ ਜਿਹਾ ਲੱਗਿਆ ਹੁੰਦਾ, ਇਹਨੂੰ ਸਾਰੇ ਨੂੰ ਤੁਸੀਂ ਕੱਢ ਲੈਣਾ ਜੀ ਬਾਹਰ ਕਿਸੇ ਕੜਾਈ ਦੇ ਵਿੱਚ, ਕਿਸੇ ਭਾਂਡੇ ਦੇ ਵਿੱਚ। ਤੇ ਇਹ ਤੋਂ ਤੁਸੀਂ ਕਿਵੇਂ ਦਵਾਈ ਤਿਆਰ ਕਰੋਗੇ, ਕਿਵੇਂ ਦਵਾਈ ਨੂੰ ਵਰਤੋਗੇ, ਪ੍ਰੋਪਰ ਪੂਰੀ ਵੀਡੀਓ End ਤੱਕ ਦੇਖ ਲਿਓ ਤੇ ਅੱਗੇ ਸ਼ੇਅਰ ਕਰ ਦਿਓ, ਤਾਂ ਕਿ ਜਿਹੜੇ ਲੋਕਾਂ ਨੂੰ ਵੀ ਬਵਾਸੀਰ ਦੀ ਦਿੱਕਤ ਹੈ ਉਹ ਬਿਲਕੁਲ ਤੰਦਰੁਸਤ ਹੋ ਜਾਣ। ਬਵਾਸੀਰ ਦੀ ਦਿੱਕਤ ਤੁਹਾਨੂੰ ਮੈਂ ਵਾਰੀ-ਵਾਰੀ ਕਹਿਣਾ, ਬੇਸ਼ੱਕ ਕਿਸੇ ਵੀ ਤਰ੍ਹਾਂ ਦੀ ਬਵਾਸੀਰ ਹੈ, ਵੈਸੇ ਦੋ ਤਰ੍ਹਾਂ ਦੀ ਬਵਾਸੀਰ ਹੁੰਦੀ ਹੈ, ਇੱਕ ਨਾਰਮਲ ਹੁੰਦੀ ਹੈ, ਇੱਕ ਹੁੰਦੀ ਹੈ ਖੂਨੀ ਬਵਾਸੀਰ। ਕਿਸੇ ਵੀ ਤਰ੍ਹਾਂ ਦੀ ਬਵਾਸੀਰ ਹੈ, ਕਿਸੇ ਵੀ ਮਰਦ ਨੂੰ ਹੈ, ਔਰਤ ਨੂੰ ਹੈ, ਮੁੰਡੇ ਨੂੰ ਹੈ, ਕੁੜੀ ਨੂੰ ਹੈ, ਬਜ਼ੁਰਗ ਨੂੰ ਹੈ, ਬੁੱਢੇ ਨੂੰ ਹੈ, ਵਿਆਹੇ ਨੂੰ ਹੈ, ਕੁਆਰੇ ਨੂੰ ਹੈ, ਪੰਜਾਬ, ਹਰਿਆਣਾ, ਹਿਮਾਚਲ, ਰਾਜਸਥਾਨ, ਜੈਪੁਰ, ਕਿਸੇ ਨੂੰ ਵੀ ਹੈ, ਚਾਹੇ ਕਿਸੇ ਬਾਹਰਲੀ ਕੰਟਰੀ 'ਚ ਕੋਈ ਰਹਿੰਦਾ ਹੈ, ਬਵਾਸੀਰ ਦੀ ਦਿੱਕਤ ਬਹੁਤ ਵੱਡੀ ਹੈ। ਕਈ ਲੋਕਾਂ ਦੀਆਂ ਨੌਕਰੀਆਂ ਛੁੱਟ ਜਾਂਦੀਆਂ ਨੇ, ਕੰਮ ਛੁੱਟ ਜਾਂਦੇ ਨੇ, ਖਾਣਾ ਪੀਣਾ ਸਾਰਾ ਬੰਦ ਹੋ ਜਾਂਦਾ ਬਵਾਸੀਰ ਦੀ ਵਜ੍ਹਾ ਕਰਕੇ। ਪਰ ਯਾਰ ਤੁਸੀਂ ਡਰਨਾ ਘਬਰਾਉਣਾ ਨਹੀਂ, ਸਿਰਫ ਤੁਸੀਂ ਇਹ ਵੀਡੀਓ ਪ੍ਰੋਪਰ ਪੂਰੀ End ਤੱਕ ਦੇਖਣੀ ਹੈ ਤੇ ਇਹਨੂੰ ਅੱਗੇ ਸ਼ੇਅਰ ਕਰਨਾ, ਇਹੀ ਤੁਹਾਡਾ ਕੰਮ ਹੈ ਤੇ ਦਸ ਦਿਨ ਇਹ ਫਾਰਮੂਲੇ ਦਾ ਤੁਸੀਂ ਯੂਜ਼ ਕਰਨਾ। ਹੁਣ ਕਰਨਾ ਕੀ ਹੈ ਜੀ, ਕੜਾਈ ਦੇ ਵਿੱਚ ਜਿਵੇਂ ਆਪਾਂ ਨੇ ਆਹ ਸੁੱਕੇ ਹੋਏ ਨਾਰੀਅਲ ਦਾ ਜਿਹੜਾ ਫੂਸ ਹੈ ਇਹਨੂੰ ਆਪਾਂ ਨੇ ਰੱਖ ਲੈਣਾ ਹੇਠਲੇ ਪਾਸੋਂ, ਅੰਦਰ ਇਹਦੇ ਕੋਈ ਆਪੀ ਇਹ ਜਲੀ ਜਾਊਗਾ, ਜਲੀ ਜਾਊਗਾ, ਇਹਦੀ ਬਿਲਕੁਲ ਰਾਖ ਬਣਾਉਣੀ ਆਪਾਂ ਨੇ। ਇਹਨੂੰ ਜੇ ਅੱਗ ਵੀ ਪੈ ਗਈ ਤਾਂ ਵੀ ਤੁਸੀਂ ਡਰਨਾ ਘਬਰਾਉਣਾ ਨਹੀਂ, ਕੋਈ ਚੱਕਰ ਨਹੀਂ, ਸੇਫਟੀ ਵਾਲੇ ਏਰੀਏ 'ਚ ਇਹਨੂੰ ਰੱਖ ਲਿਓ। ਕੋਸ਼ਿਸ਼ ਕਰਿਓ ਇਹਨੂੰ ਤੁਸੀਂ ਜਿਹੜਾ ਚੁੱਲ੍ਹਾ ਹੁੰਦਾ ਆਪਣਾ ਉਹਦੇ ਉੱਤੇ ਹੀ ਬਣਾਇਓ, ਗੈਸ ਤੇ ਬਣਾ ਰਹੇ ਹੋ ਤਾਂ ਥੋੜ੍ਹਾ ਧਿਆਨ ਰੱਖਿਓ ਅੱਗ ਉੱਗ ਨਾ ਕਿਸੇ ਪਾਸੇ ਪੈ ਜੇ। ਵੈਸੇ ਅੱਗ ਐਵੇਂ ਪੈਂਦੀ ਨਹੀਂ ਹੁੰਦੀ, ਵੈਸੇ ਇਸੇ ਤਰੀਕੇ ਨਾਲ ਸੁਲਗਦਾ ਜਾਊਗਾ ਤੇ ਚੰਗੇ ਤਰੀਕੇ ਨਾਲ ਇਹ ਸੁਲਗ ਸੁਲਗ ਕੇ ਬਿਲਕੁਲ ਰਾਖ ਬਣੂਗੀ ਇਹਦੀ। ਇਹ ਥੋੜ੍ਹਾ ਜਿਹਾ ਰਹਿ ਜੂਗਾ। ਜਿਵੇਂ ਆਪਾਂ ਸ਼ੁਰੂ ਦੇ ਵਿੱਚ ਦੇਖਿਆ ਇਹ ਕੜਾਹੀ ਪੂਰੀ ਭਰੀ ਹੋਈ ਸੀ, ਪਰ ਜਿਵੇਂ ਜਿਵੇਂ ਇਹਨੂੰ ਅੱਗ ਪਈ ਜਾਂਦੀ ਹੈ, ਇਹ ਮੱਚੀ ਜਾਂਦਾ, ਸੜੀ ਜਾਂਦਾ, ਇਹ ਬਿਲਕੁਲ ਤੁਹਾਡੀ ਰਾਖ ਬਣ ਜੂਗੀ, ਥੋੜ੍ਹੀ ਜਿਹੀ ਰਾਖ ਦੇ ਵਿੱਚ ਤਬਦੀਲ ਹੋ ਜੂ। ਅੱਗੇ ਇਹਦੀ ਡੋਜ਼ ਤਿਆਰ ਕਿਵੇਂ ਕਰਨੀ ਹੈ, ਲੈਣੀ ਕਿਵੇਂ ਹੈ, ਉਹ ਤੁਹਾਨੂੰ ਪ੍ਰੋਪਰ ਪੂਰੀ ਵੀਡੀਓ ਦੇਖ ਕੇ ਪਤਾ ਲੱਗ ਜੂਗਾ। ਹੁਣ ਗੈਸ ਦਾ ਕੋਈ ਕੰਮ ਨਹੀਂ, ਅੱਗ ਦਾ ਕੋਈ ਕੰਮ ਨਹੀਂ, ਅੱਗ ਹੇਠਾਂ ਤੋਂ ਬੰਦ ਹੈ, ਇਹਨੂੰ ਅੱਗ ਪੈ ਚੁੱਕੀ ਹੈ, ਇਹਨੂੰ ਚੰਗੀ ਤਰੀਕੇ ਨਾਲ ਧੁਖੀ ਜਾਣ ਦਿਓ ਤੇ ਬਿਲਕੁਲ ਇਹਨੂੰ ਮੱਚ ਮੱਚ ਕੇ ਸੜ ਸੜ ਕੇ ਇਹਦੀ ਰਾਖ ਤਿਆਰ ਕਰਨੀ ਆਪਾਂ ਨੇ। ਇਸੇ ਤਰੀਕੇ ਨਾਲ ਕਿਸੇ ਵੀ ਚੀਜ਼ ਨਾਲ ਇਹਨੂੰ ਹਲਕਾ ਹਲਕਾ ਹਿਲਾਉਂਦੇ ਜਾਓ, ਸਾੜਦੇ ਜਾਓ, ਜਿੰਨੀ ਵੀ ਇਹਦੇ ਵਿੱਚ ਮੰਨ ਕੇ ਚੱਲੋ ਵੀ ਸੈੱਲ ਹੈ ਉਹ ਸਾਰੀ ਖਤਮ ਹੋ ਜੂਗੀ ਤੇ ਮੱਚ ਕੇ ਬਿਲਕੁਲ ਰਾਖ ਦੇ ਵਿੱਚ ਤਬਦੀਲ ਹੋ ਜੂਗੀ। ਅੱਗੇ ਇਹ ਰਾਖ ਦਾ ਕੀ ਕਰਨਾ ਉਹ ਵੀ ਤੁਹਾਨੂੰ ਦੱਸਦੇ ਹਾਂ। ਜਦੋਂ ਇਹ ਬਿਲਕੁਲ ਚੰਗੇ ਤਰੀਕੇ ਨਾਲ ਮੱਚ ਜੇ, ਸੜ ਜੇ, ਸਵਾਹ ਬਣ ਜੇ, ਹੁਣ ਇਹ ਸਵਾਹ ਨੂੰ ਤੁਸੀਂ ਕਿਸੇ ਛਾਨਣੀ ਦੇ ਵਿੱਚ ਪਾ ਲਓ ਜਾਂ ਕਿਸੇ ਕੱਪੜੇ ਦੇ ਵਿੱਚ ਪਾ ਲਓ, ਇਹਨੂੰ ਤੁਸੀਂ ਛਾਣ ਛਾਣ ਕੇ ਇਹਦਾ ਬਿਲਕੁਲ ਬਰੀਕ ਬਰੀਕ ਇੱਕ ਆਪਾਂ ਨੇ ਪਾਊਡਰ ਤਿਆਰ ਕਰਨਾ। ਫਿਰ ਇਹ ਪਾਊਡਰ ਦਾ ਆਪਾਂ ਨੇ ਇੱਕ ਨੋਰਮਲ ਜਿਹਾ ਚਮਚਾ, ਪੂਰਾ ਭਰਨਾ ਨਹੀਂ ਫੁੱਲ ਚਮਚਾ, ਨੋਰਮਲ ਜਿਹਾ ਚਮਚਾ ਇੱਕ ਆਪਾਂ ਨੇ ਲੈਣਾ। ਆਹ ਲਓ ਜੀ, ਇਹ ਬਿਲਕੁਲ ਆਪਣਾ ਤਿਆਰ ਹੋ ਗਿਆ। ਇਹਨੂੰ ਤੁਸੀਂ ਖੱਟੀ ਲੱਸੀ ਦੇ ਵਿੱਚ ਪਾਉਣਾ, ਨੋਰਮਲ ਜਿਹੇ ਚਮਚੇ ਨੂੰ ਖੱਟੀ ਲੱਸੀ ਦੇ ਵਿੱਚ ਪਾ ਕੇ ਦਸ ਦਿਨ ਲਗਾਤਾਰ ਪੀਣਾ, ਤੁਹਾਡੀ ਬਵਾਸੀਰ ਜੜੋਂ ਖਤਮ ਹੋ ਜੂਗੀ। ਦਸ ਦਿਨਾਂ ਬਾਅਦ ਤੁਸੀਂ ਦਸ ਦਿਨ ਬਿਲਕੁਲ ਕੁਛ ਨਹੀਂ ਹੋਰ ਦਵਾਈ ਲੈਣੀ। ਜੇ ਤੁਹਾਨੂੰ ਫਿਰ ਦਿੱਕਤ ਲੱਗਦੀ ਹੈ ਦਸ ਦਿਨ ਫੇਰ ਲੈ ਲਓ, ਜੜੋਂ ਬਵਾਸੀਰ ਖਤਮ ਹੋ ਜੂ। ਵੀਡੀਓ ਅੱਗੇ ਸ਼ੇਅਰ ਜ਼ਰੂਰ ਕਰੋ।